ਲਓ ਜੀ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈਆਂ ਜੀ। ਲਾਹੌਰ ਦੇ ਵਿੱਚ ਚੱਲ ਰਹੀ International Punjabi Conference, ਇਹ ਦੂਸਰੀ ਪੰਜਾਬੀ ਕਾਨਫਰੰਸ ਹੈ ਜਿਸ ਦੇ ਵਿੱਚ ਪੂਰੀ ਦੁਨੀਆ ਤੋਂ ਪੰਜਾਬੀ ਆ ਜੁੜੇ ਨੇ ਜੀ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚੋਂ ਕਲਾਕਾਰ, ਹਰੇਕ ਖੇਤਰ ਦੇ ਵਿੱਚ ਜਿੰਨੇ ਵੀ ਫਨਕਾਰ ਨੇ, ਉਹ ਵੀ ਉੱਥੇ ਪਹੁੰਚੇ ਨੇ। ਔਰ ਸਾਡੇ ਇਸ ਪੰਜਾਬ ਤੋਂ ਗਏ ਨੇ ਜਿਹੜੇ ਲਾਹੌਰ ਦੇ ਵਿੱਚ ਪੰਜਾਬੀ, ਉਹਨਾਂ ਦੇ ਵੀਡੀਓਜ਼ ਆ ਰਹੇ ਨੇ। ਬੜਾ ਭਰਵਾਂ ਹੁੰਗਾਰਾ ਦਿੱਤਾ ਜੀ ਉਹਨਾਂ ਨੇ, ਬੜਾ ਪਿਆਰ ਨਾਲ ਜਿਹੜਾ ਹੈ welcome ਕੀਤਾ ਲਹਿੰਦੇ ਪੰਜਾਬ ਵਾਲਿਆਂ ਨੇ। ਤਾਂ Balle Balle Films & Records ਦੀ ਟੀਮ ਲਹਿੰਦੇ ਪੰਜਾਬ ਵਾਲੇ ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਕਿ ਤੁਸੀਂ ਚੜ੍ਹਦੇ ਪੰਜਾਬ ਤੋਂ ਜਿਹੜੇ ਸਾਡੇ ਕਲਾਕਾਰ ਗਏ ਨੇ, ਜਿਹੜੇ ਸਾਡੇ ਆਰਟਿਸਟ ਗਏ ਨੇ ਔਰ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਉੱਥੇ ਗਏ ਨੇ ਜੀ, ਉਹਨਾਂ ਦਾ ਤੁਸੀਂ ਬਹੁਤ ਨਿੱਘਾ ਸਵਾਗਤ ਕੀਤਾ, ਇੰਤਜ਼ਾਮ ਬਹੁਤ ਵਧੀਆ ਤਰੀਕੇ ਨਾਲ ਕੀਤਾ। ਉੱਥੋਂ ਵੀਡੀਓ ਬਣਾ ਬਣਾ ਕੇ ਜਿਹੜੇ ਹੈ ਪੰਜਾਬੀ ਚਾਅ ਦੇ ਨਾਲ, ਬੜੇ ਸ਼ੌਕ ਦੇ ਨਾਲ ਭੇਜ ਰਹੇ ਨੇ। ਲਾਹੌਰ ਵੀ ਘੁੰਮ ਰਹੇ ਨੇ ਜੀ, ਲਾਹੌਰ ਦਿਖਾ ਰਹੇ ਨੇ ਜੀ। ਦੁਨੀਆ ਭਰ ਦੇ ਪੰਜਾਬੀਆਂ ਨੂੰ ਅਪੀਲ ਹੈ ਕਿ ਜੀ ਆਹ ਵੀਡੀਓਜ਼ ਜਿਹੜੇ 2-4 ਦਿਨ ਲਗਾਤਾਰ ਤੁਸੀਂ ਜ਼ਰੂਰ YouTube ਤੇ International Punjabi Conference ਨੂੰ ਸਰਚ ਮਾਰ ਕੇ ਦੇਖ ਸਕਦੇ ਆ ਜੀ। ਬਹੁਤ ਵੱਡਾ ਕੰਮ ਹੋ ਰਿਹਾ ਹੈ। ਦੇਖੋ, 47 ਵੇਲੇ ਪੰਜਾਬ ਦੀ ਵੰਡ ਹੋਈ ਔਰ ਪੰਜਾਬੀ ਜਿਹੜੇ ਹੈ ਇੱਕ ਦੂਜੇ ਨੂੰ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਮਾਰਦੇ ਰਹੇ ਔਰ ਦੇਖੋ ਬੜਾ ਵੱਡਾ ਨੁਕਸਾਨ ਹੋਇਆ, ਪਰ ਉਹੀ ਪੰਜਾਬੀ ਅੱਜ ਜੁੜ ਬੈਠੇ ਨੇ, ਇਕੱਠਿਆਂ ਬੈਠੇ ਨੇ, ਮੁਹੱਬਤ ਦੀ ਗੱਲ ਕਰ ਰਹੇ ਨੇ, ਪਿਆਰ ਦੀ ਗੱਲ ਕਰ ਰਹੇ ਨੇ। ਹੈ ਨਾ ਕਿੰਨੀ ਵੱਡੀ ਗੱਲ ਜੀ? ਬਹੁਤ ਵੱਡਾ ਮੋੜ ਆਇਆ ਜੀ। ਦੇਖੋ, ਪੰਜਾਬੀਆਂ ਦੀ ਸੋਚ ਜਿਹੜੀ ਹੈ ਉਹ ਪਿਆਰ ਵੱਲ ਨੂੰ ਮੁੜੀ ਹੋਈ ਹੈ। ਮੈਂ ਕਹਿੰਦਾ ਪਹਿਲਾਂ ਵੀ ਪਿਆਰ ਸੀਗਾ, ਲੇਕਿਨ ਗੱਲ ਇਹ ਹੈ ਕਿ ਜੋ ਵੀ ਰਾਜਨੀਤਿਕ ਤੌਰ ਤੇ ਦੇਸ਼ ਦੀ ਵੰਡ ਹੋਈ, ਪੰਜਾਬ ਦੀ ਵੰਡ ਹੋਈ, ਉਸ ਜ਼ਖਮ ਦੇ ਉੱਤੇ ਮੱਲਮ ਲਗਾਉਣ ਦਾ ਬਹੁਤ ਵਧੀਆ ਕੰਮ ਕਰਦਾ ਹੈ ਅਜਿਹੇ ਉਪਰਾਲੇ। ਇਹ ਜਿਹੜਾ ਉਪਰਾਲਾ ਕੀਤਾ, ਇਸ ਦੇ ਵਿੱਚ ਮੈਂ ਦੇਖ ਰਿਹਾ YouTube ਤੇ ਕਿ International Punjabi Conference ਦਾ ਪੂਰਾ ਤਾਮਝਾਮ ਪ੍ਰਬੰਧ ਕਰਨ ਦੇ ਵਿੱਚ ਉੱਥੇ ਦੇ ਨਾਮਵਰ ਜਿਹੜੇ ਹੈ ਲੇਖਕ, ਜਿਵੇਂ ਅਫਜ਼ਲ ਸਾਹਿਰ ਸਾਹਿਬ ਨੂੰ ਅਸੀਂ ਦੇਖ ਰਹੇ ਹਾਂ, ਬਾਬਾ ਨਜਮੀ ਨੂੰ ਅਸੀਂ ਦੇਖ ਰਹੇ ਹਾਂ, ਸਾਬਰ ਅਲੀ ਸਾਹਿਬ ਨੂੰ ਦੇਖ ਰਹੇ ਹਾਂ, ਔਰ ਇਹਨਾਂ ਤੋਂ ਇਲਾਵਾ ਨਾਸਰ ਢਿੱਲੋਂ ਜੀ ਜਿਹੜੇ ਹੈ, ਜਿਹੜੇ ਕਿ ਪੰਜਾਬੀ ਲਹਿਰ ਨਾਂ ਦਾ ਚੈਨਲ ਚਲਾ ਰਹੇ ਨੇ, ਉਹ ਦੇਖ ਰਹੇ ਹਾਂ, ਤੇ ਹੰਜਰਾ ਸਾਹਿਬ ਉਹਨਾਂ ਨੂੰ ਦੇਖ ਰਹੇ ਹਾਂ, ਔਰ ਬਹੁਤ ਹੋਰ ਵੀ ਪੰਜਾਬ ਜਿਹੜੇ ਹੈ ਲਹਿੰਦੇ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ, ਜਿਨ੍ਹਾਂ ਨੂੰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ ਜੀ, ਉਹ ਉੱਥੇ ਇੰਤਜ਼ਾਮੀਆ ਦੇ ਵਿੱਚ ਵਿਖਾਈ ਦੇ ਰਹੇ ਹਨ ਜੀ। ਔਰ ਸਾਡੇ ਜਿਹੜੇ ਪੰਜਾਬੀ ਇੱਧਰੋਂ ਗਏ ਨੇ ਚੜ੍ਹਦੇ ਪੰਜਾਬ ਦੇ ਵਿੱਚ, ਉਹਨਾਂ ਦੇ ਚਿਹਰਿਆਂ ਦੀ ਮੁਸਕਰਾਹਟ ਦੱਸਦੀ ਹੈ ਕਿ ਉਹਨਾਂ ਨੂੰ ਚਾਅ ਚੜ੍ਹਿਆ ਹੋਇਆ ਹੈ। ਔਰ ਲਾਹੌਰ ਦੇ ਵਿੱਚ ਜਾ ਕੇ ਦੁਨੀਆ ਭਰ ਦੇ ਪੰਜਾਬੀ ਜਦੋਂ ਆਪਸ 'ਚ ਵਿਚਾਰ ਵਟਾਂਦਰਾ ਕਰਦੇ ਆ, ਕਾਨਫਰੰਸ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ। ਉੱਥੇ ਮਿਊਜ਼ੀਕਲ ਨਾਈਟਸ ਵੀ ਹੋ ਰਹੀਆਂ ਔਰ ਉੱਥੇ ਜਿਹੜਾ ਹੈ ਕਈ ਪ੍ਰਕਾਰ ਦੇ ਗਿੱਧੇ, ਭੰਗੜੇ ਤੇ ਹੋਰ ਵੀ ਫਨ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਹੈ ਡਿਫਰੈਂਟ ਡਿਫਰੈਂਟ ਆਰਟਿਸਟ ਦੁਆਰਾ। ਸਭ ਤੋਂ ਵਧੀਆ ਗੱਲ ਇਹ ਹੈ ਕਿ ਲਹਿੰਦੇ ਪੰਜਾਬ ਵਾਲਿਆਂ ਨੇ ਕਮਾਲ ਕਰ ਦਿੱਤੀ ਜੀ, ਇੰਨਾ ਭਰਵਾਂ ਜਿਹੜਾ ਸਵਾਗਤ ਕੀਤਾ ਜੀ ਚੜ੍ਹਦੇ ਪੰਜਾਬੀਆਂ ਦਾ ਔਰ ਚੜ੍ਹਦੇ ਪੰਜਾਬ ਦੇ ਪੰਜਾਬੀਆਂ ਦਾ, ਔਰ ਦੁਨੀਆ ਭਰ ਦੇ ਵਿੱਚੋਂ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਉੱਥੇ ਪੰਜਾਬੀ ਆ ਜੁੜੇ ਨੇ, ਉਹਨਾਂ ਦਾ ਇਸਤਕਬਾਲ ਕੀਤਾ, ਉਹਨਾਂ ਦਾ welcome ਕੀਤਾ। ਤਾਂ ਚੜ੍ਹਦੇ ਪੰਜਾਬ ਵੱਲੋਂ ਲਹਿੰਦੇ ਪੰਜਾਬ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ ਕਿ ਤੁਸੀਂ ਜਿਹੜਾ ਹੈ International Punjabi Conference ਦਾ ਆਯੋਜਨ ਕੀਤਾ ਜੀ। ਦੇਖੋ, ਜੇਕਰ ਅਜਿਹਾ ਕੰਮ ਪੂਰੇ ਵਿਸ਼ਵ ਦੇ ਵਿੱਚ ਹੁੰਦਾ ਰਵੇ, ਹਰੇਕ ਦੇਸ਼ ਦੇ ਵਿੱਚ ਵੀ ਅਜਿਹਾ ਕੰਮ ਹੁੰਦਾ ਰਵੇ, ਵੱਖੋ ਵੱਖਰੀਆਂ ਜ਼ੁਬਾਨਾਂ, ਚਾਹੇ ਬੰਗਾਲੀ ਹੈ, ਚਾਹੇ ਜਰਮਨ ਹੈ, ਚਾਹੇ ਕੋਈ ਵੀ ਹੈ, ਜਿੱਥੇ ਵੀ ਦੇਸ਼ਾਂ ਦੀ ਵੰਡ ਹੋਈ ਹੈ, ਜਿੱਥੇ ਵੀ ਖਿੱਤਿਆਂ ਦੀ ਵੰਡ ਹੋਈ ਹੈ, ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਿਆ ਗਿਆ ਹੈ, ਜੇਕਰ ਅਜਿਹੀਆਂ ਸ਼ਖਸੀਅਤਾਂ, ਅਜਿਹੇ ਲੋਕ ਜਿਵੇਂ International Punjabi Conference ਨੂੰ ਆਯੋਜਿਤ ਕਰਨ ਦੇ ਵਿੱਚ ਜਿਨ੍ਹਾਂ ਨੇ ਵੀ ਰੋਲ ਅਦਾ ਕੀਤਾ ਹੈ, ਜੇ ਅਜਿਹੀ ਸੋਚ ਸਾਰੇ ਵਿਸ਼ਵ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਹੋ ਜਾਵੇ, ਤੇ ਜ਼ੁਬਾਨ ਦੇ ਨਾਂ ਤੇ ਜਿਹੜੇ ਝਗੜੇ ਨੇ ਉਹ ਵੀ ਖਤਮ ਹੋ ਜਾਣਗੇ, ਧਰਮ ਦੇ ਨਾਂ ਤੇ ਜਿਹੜੇ ਝਗੜੇ ਨੇ ਉਹ ਵੀ ਖਤਮ ਹੋ ਜਾਣਗੇ, ਦੇਸ਼ਾਂ ਦੇ ਝਗੜੇ ਵੀ ਖਤਮ ਹੋ ਜਾਣਗੇ। ਪਿਆਰ ਮੁਹੱਬਤ ਜਿਹੜੀ ਹੈ, ਜਦੋਂ ਜਿੱਥੇ ਵੀ ਉਹਦੀ ਗੱਲ ਹੁੰਦੀ ਹੈ ਜੀ, ਉਹਦਾ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਹੈ। ਤਾਂ Balle Balle Films & Records ਦੀ ਸਾਰੀ ਟੀਮ, ਤੁਹਾਡੇ ਸਾਰੇ ਅਸੀਂ ਵੀਡੀਓਜ਼ International Punjabi Conference ਜਿਹੜੀ ਸੈਕੰਡ ਚੱਲ ਰਹੀ ਹੈ ਲਾਹੌਰ ਤੋਂ, ਅਸੀਂ ਦੇਖਦੇ ਹਾਂ ਅਤੇ ਨਾਲ ਹੀ ਗੁਜ਼ਾਰਿਸ਼ ਕਰਦੇ ਹਾਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਿ YouTube ਤੇ ਥੋੜ੍ਹਾ ਜਿਹਾ ਵੀਡੀਓ ਦੇਖਦੇ ਰਹਿਣ ਅਤੇ ਲਾਹੌਰ ਦੇ ਦਰਸ਼ਨ ਵੀ ਕਰਦੇ ਰਹਿਣ। ਲਾਹੌਰ ਜਿਹੜਾ ਹੈ, ਕਹਿੰਦੇ ਕਿ ਜਿਸ ਨੇ ਲਾਹੌਰ ਨਹੀਂ ਦੇਖਿਆ, ਉਹ ਜੰਮਿਆ ਹੀ ਨਹੀਂ। ਤਾਂ ਘੱਟੋ ਘੱਟ ਅਸੀਂ YouTube ਤੇ, Facebook ਤੇ ਲਾਹੌਰ ਨੂੰ ਦੇਖਣ ਜੋਗੇ ਹੋਵਾਂਗੇ। ਇਹ ਬੜੀ ਵੱਡੀ ਗੱਲ ਹੈ ਕਿ ਲਾਹੌਰ ਦੀਆਂ ਗਲੀਆਂ ਸਾਡੇ ਜਿਹੜੇ ਚੜ੍ਹਦੇ ਪੰਜਾਬ ਤੋਂ ਆਰਟਿਸਟ ਗਏ ਨੇ ਜੀ, ਉਹ ਆਪਣੇ ਛੋਟੇ ਛੋਟੇ ਵੀਡੀਓਜ਼, ਕਲਿੱਪਸ ਪਾ ਰਹੇ ਨੇ। ਜਿਸ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਉਹਨਾਂ ਦੇ ਨਾਲ ਜੁੜੇ ਹੋਏ ਹੋ, ਜਿਵੇਂ ਕਰਮਜੀਤ ਅਨਮੋਲ ਜੀ ਦੇ ਵੀਡੀਓਜ਼ ਕੁਛ ਆ ਰਹੇ ਨੇ, ਇਸ ਤਰ੍ਹਾਂ ਹੀ ਮੈਡਮ ਗੁਰਪ੍ਰੀਤ ਭੰਗੂ ਹੈ, ਉਹ ਗਏ ਹੋਏ ਨੇ ਉੱਥੇ, ਔਰ ਮਲਕੀਤ ਰੌਣੀ ਜਿਹੜੇ ਹੈ, ਉਹਨਾਂ ਦੇ ਵੀਡੀਓਜ਼ ਆ ਰਹੇ ਨੇ। ਹੋਰ ਵੀ ਅਣਗਿਣਤ ਆਰਟਿਸਟ ਜਿਹੜੇ ਹੈ ਉੱਥੇ ਪਹੁੰਚੇ ਹੋਏ ਹੈ, ਤਾਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਸ ਤੇ ਵੀ ਤੁਸੀਂ ਇਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ ਜੀ। ਬਹੁਤ ਵਧੀਆ ਗੱਲ ਹੈ, ਬਹੁਤ ਚੰਗਾ ਮੌਕਾ, ਬਹੁਤ ਵੱਡਾ ਸਬੱਬ ਬਣਿਆ ਕਿ International Punjabi Conference ਦੇ ਜ਼ਰੀਏ ਜਿਹੜਾ ਹੈ ਪੰਜਾਬੀਆਂ ਦੀ ਦੂਰੀਆਂ ਘਟਦੀਆਂ ਜਾ ਰਹੀਆਂ ਨੇ। ਧੰਨਵਾਦ ਜੀ।